ਜਿਥੇ ਬਾਬਾ ਪੈਰ ਧਰੈ, ਜਿਥੇ ਬਾਬਾ ਪੈਰ ਧਰੈ।
ਦੀਦੀ, ਮਾੜਾ ਜਿਹਾ ਇੱਧਰ ਹੋਇਓ।
ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ,
ਪੂਜਾ ਆਸਣ ਥਾਪਣ ਸੋਆ।
ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਜਿਥੇ ਬਾਬਾ ਪੈਰ ਧਰੈ, ਜਿਥੇ ਬਾਬਾ ਪੈਰ ਧਰੈ, ਜਿਥੇ ਬਾਬਾ ਪੈਰ ਧਰੈ, ਜਿਥੇ ਬਾਬਾ ਪੈਰ ਧਰੈ। ਪੂਜਾ ਆਸਣ ਥਾਪਣ ਸੋਆ,
ਪੂਜਾ ਆਸਣ ਥਾਪਣ ਸੋਆ।
ਪੂਜਾ ਆਸਣ ਥਾਪਣ ਸੋਆ,
ਪੂਜਾ ਆਸਣ ਥਾਪਣ ਸੋਆ।
ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਜਿਥੇ ਬਾਬਾ ਪੈਰ ਧਰੈ, ਜਿਥੇ ਬਾਬਾ ਪੈਰ ਧਰੈ, ਜਿਥੇ ਬਾਬਾ ਪੈਰ ਧਰੈ, ਜਿਥੇ ਬਾਬਾ ਪੈਰ ਧਰੈ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ
ਜਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ
ਛਪੇ ਅੰਧੇਰ ਪਲੋਆ।
ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ,
ਤਾਰੇ ਛਪੇ ਅੰਧੇਰ ਪਲੋਆ।
ਜਿਥੈ ਬਾਬਾ ਪੈਰ ਧਰੇ, ਜਿਥੈ ਬਾਬਾ ਪੈਰ ਧਰੇ, ਜਿਥੈ ਬਾਬਾ ਪੈਰ ਧਰੇ, ਜਿਥੈ ਬਾਬਾ ਪੈਰ ਧਰੇ। ਪੂਜਾ ਆਸਣ ਥਾਪਣ ਸੋਆ,
ਪੂਜਾ ਆਸਣ ਥਾਪਣ ਸੋਆ,
ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਜਿਥੈ ਬਾਬਾ ਪੈਰ ਧਰੇ, ਜਿਥੈ ਬਾਬਾ ਪੈਰ ਧਰੇ, ਜਿਥੈ ਬਾਬਾ ਪੈਰ ਧਰੇ, ਜਿਥੈ ਬਾਬਾ ਪੈਰ ਧਰੇ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰਥ ਰੋਆ,
ਭੰਨੀ ਜਾਏ ਨਾ ਤੀਰਥ ਰੋਆ।
ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰਥ ਰੋਆ, ਭੰਨੀ
ਜਾਏ ਨਾ ਤੀਰਥ ਰੋਆ।
ਜਿਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ,
ਪੂਜਾ ਆਸਣ ਥਾਪਣ ਸੋਆ।
ਜਿਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ,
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 ਪੂਜਾ ਆਸਣ ਥਾਪਣ
ਜਿਥ ਬਾਬਾ ਪੈਰ ਧਰੇ, ਜਿਥ ਬਾਬਾ ਪੈਰ ਧਰੇ, ਜਿਥ ਬਾਬਾ ਪੈਰ ਧਰੇ,
ਜਿਥ ਬਾਬਾ ਪੈਰ ਧਰੇ,
ਜਿਥ ਬਾਬਾ ਪੈਰ ਧਰੇ,
ਜਿਥ ਬਾਬਾ ਪੈਰ ਧਰੇ।
ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ
ਮਧੇ
ਕੋਆ।
ਨਾਨਕ ਆਦਿ ਮਧੇ ਕੋਆ।
ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਧੇ ਕੋਆ। ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਿਸੋਆ। ਸਾਧ ਸੰਗਤ ਜੀਓ, ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੰਕਲਪ ਹੈ। ਮੈਂ ਆਪ ਜੀ ਨੂੰ ਬੇਨਤੀ ਕਰ ਦੇਵਾਂ, ਘਰ ਘਰ ਅੰਦਰ ਧਰਮਸ਼ਾਲ, ਹੋਵੈ ਕੀਰਤਨ ਸਦਾ ਵਿਸੋਆ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਗੁਰਸਿੱਖਾਂ ਦੇ ਘਰ ਐਸੇ ਬਣਾਏ ਨੇ। ਅੱਜ ਭਾਵੇਂ ਅਸੀਂ ਕੀਰਤਨ ਕੇਵਲ ਸਾਡੇ ਵਰਗੇ ਭਾਈਆਂ ਤੱਕ ਸੀਮਤ ਕਰ ਦਿੱਤਾ, ਪਰ ਨਹੀਂ ਸਾਧ ਸੰਗਤ ਜੀਓ, ਬਾਬੇ ਨਾਨਕ ਨੇ ਹਰ ਘਰ ਨੂੰ ਧਰਮਸ਼ਾਲ ਬਣਾਇਆ, ਜਿੱਥੇ ਧਰਮ ਕਮਾਇਆ ਜਾਵੇ। ਇਹ ਨਹੀਂ ਹੈ ਵੀ ਗੁਰਦੁਆਰੇ ਇਕੱਲਾ, ਆਪਣੇ ਘਰ ਦੇ ਅੰਦਰ ਵੀ। ਇਹ ਸਿਧਾਂਤ ਹੈ ਸਾਡਾ ਸਾਧ ਸੰਗਤ ਜੀ, ਜਿੰਨਾ ਹੋ ਸਕੇ ਰੱਬੀ ਨਾਮ ਦੇ ਕੀਰਤਨ ਦੇ ਨਾਲ ਜੁੜੀਏ। ਆਪਣੇ ਘਰ ਦੇ ਵਿੱਚ ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਿਧਾਂਤ ਦੇ ਕੇ ਗਏ ਨੇ ਨਾ, ਉਹਨਾਂ ਨੂੰ ਜ਼ਰੂਰ ਅਪਣਾਈਏ। ਸੱਚ ਇਹ ਹੈ, ਸਾਡੇ ਗੁਰਪੁਰਬ ਮਨਾਏ ਤਾਂ ਹੀ ਸਫਲੇ ਨੇ, ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਦਿੱਤੀ ਹੋਈ ਸਿੱਖਿਆ ਸਾਡੇ ਘਰਾਂ ਦੇ ਵਿੱਚ ਆ ਜਾਵੇ।
ਬੋਲੇ
ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸਿੱਖਿਆ ਕੀ ਹੈ ਜੀ? ਇੱਕ ਤਾਂ ਆਪਾਂ ਪੰਕਤੀ ਪੜ੍ਹੀ ਹੈ, ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ। ਇੱਕ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਇਹ ਤਿੰਨ ਸਿਧਾਂਤ ਨੇ ਜੀ ਸਾਡੇ, ਤੁਹਾਨੂੰ ਸਾਰਿਆਂ ਨੂੰ ਧਿਆਨ ਦੇ ਵਿੱਚ ਹੈ, ਕਿਉਂਕਿ ਆਪ ਪਿਆਰ ਵਾਲੀ ਸੰਗਤ ਹੋ, ਰੋਜ਼ਾਨਾ ਸੰਗਤ ਕਰਦੇ ਹੋ, ਕੀਰਤਨ ਦੇ ਨਾਲ ਜੁੜੇ ਹੋਏ ਹੋ। ਮੈਂ ਫਿਰ ਵੀ ਤਾਂ ਬੇਨਤੀ ਕਰ ਰਿਹਾ ਕਿਉਂਕਿ ਬਹੁਤ ਸਾਰੇ ਜਿਹੜੇ ਐਸੇ ਵੀ ਹੋਣਗੇ ਅੱਜ ਸਤਸੰਗੀ ਜਿਨ੍ਹਾਂ ਨੇ ਕੀਰਤਨ ਕੇਵਲ ਸਾਡੇ ਭਾਈਆਂ ਦਾ ਜਿਹੜਾ ਕਿੱਤਾ ਸਮਝਿਆ ਹੋਇਆ। ਨਹੀਂ ਜੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਕੀਰਤਨ ਦਿੱਤਾ ਹੈ। ਬਾਬਾ ਨਾਨਕ ਜੀ ਦੇ ਨਾਲ 54 ਸਾਲ ਭਾਈ ਮਰਦਾਨਾ ਜੀ ਨੇ ਕੀਰਤਨ ਕੀਤਾ। ਇਹ ਤਾਂ ਬੜੀ ਵੱਡੀ ਬਖਸ਼ਿਸ਼ ਸਾਡੇ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਰ ਦਿੱਤੀ ਵੀ ਸੰਗਤ ਨੂੰ ਵੀ ਕੀਰਤਨ ਦੀ ਦਾਤ ਬਖਸ਼ ਦਿੱਤੀ। ਤੋ ਸਾਧ ਸੰਗਤ ਜੀਓ, ਇਹ ਤਿੰਨ ਸਿਧਾਂਤ ਨੇ ਸਾਡੇ: ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਅੱਜ ਜੇ ਅਸੀਂ ਇਹਨਾਂ ਸਿਧਾਂਤਾਂ ਨੂੰ ਆਪਣੇ ਘਰਾਂ ਦੇ ਵਿੱਚ ਅਪਣਾਉਨੇ ਆ, ਮੁਬਾਰਕ ਹੈ। ਜਿਹੜੇ ਨਹੀਂ ਅਪਣਾਉਂਦੇ, ਉਹ ਆਪਣੇ ਘਰਾਂ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਤੋਂ ਇਹ ਦਾਤ ਮੰਗੀਏ ਔਰ ਇਹ ਦਾਤ ਲੈ ਕੇ ਜਾਈਏ, ਨਾਮ ਜਪੀਏ, ਵੰਡ ਕੇ ਛਕਣ ਦੇ ਜਿਹੜਾ ਹੈ ਉਹ ਧਾਰਨੀ ਬਣੀਏ, ਕਿਉਂਕਿ ਕਿਰਤ ਅਸੀਂ ਸਾਰੇ ਹੀ ਕਰਦੇ ਹਾਂ। ਕਿਸੇ ਦੀ ਕਿੱਦਾਂ ਦੀ ਕਿਰਤ ਹੈ, ਕਿਸੇ ਦੀ ਕਿੱਦਾਂ ਦੀ ਕਿਰਤ ਹੈ, ਪਰ ਬਾਬੇ ਨਾਨਕ ਨੇ ਜਿਹੜੀ ਕਿਰਤ ਕਰਨੀ ਦੱਸੀ ਹੈ ਨਾ, ਉਹ ਸੱਚੀ ਸੁੱਚੀ ਕਿਰਤ ਹੈ। ਭਾਈ ਗੁਰਦਾਸ ਜੀ ਨੇ ਇਹ ਸਿਧਾਂਤ ਜਿਹੜਾ ਸਪਸ਼ਟ ਕੀਤਾ ਹੈ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਇਹ ਗੁਰਸਿੱਖ ਦਾ ਜੀਵਨ ਹੈ ਸਾਧ ਸੰਗਤ ਜੀਓ। ਤੋ ਮੈਂ ਤਾਂ ਬੇਨਤੀ ਕੀਤੀ ਹੈ ਵੀ ਇਹ ਸਿਧਾਂਤਾਂ ਨੂੰ ਆਪਣੇ ਘਰਾਂ ਦੇ ਵਿੱਚ ਜ਼ਰੂਰ ਲਾਗੂ ਕਰੀਏ। ਜਿੱਥੇ ਲਾਗੂ ਨੇ ਉਹ ਮੁਬਾਰਕ ਹੈ, ਗੁਰੂ ਦੇ ਪਿਆਰ ਵਾਲੇ ਨੇ। ਜਿੱਥੇ ਨਹੀਂ ਹੈ ਭਾਈ, ਉੱਥੇ ਬੱਚਿਆਂ ਨੂੰ ਕੀਰਤਨ ਦੀ ਸਿੱਖਿਆ ਦਿਲਵਾਈਏ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਕੀਰਤਨ ਦੇ ਨਾਲ ਜੋੜੀਏ। ਤੁਹਾਡੇ ਧਿਆਨ 'ਚ ਹੋਏਗਾ, ਸੱਚ ਇਹ ਹੈ, ਗੁਰਬਾਣੀ ਦੀ ਪੰਕਤੀ ਇਹ ਹੈ, ਕਲਯੁਗ ਦੇ ਵਿੱਚ ਕੀਰਤਨ ਦੀ ਪ੍ਰਧਾਨਤਾ ਹੈ। ਤੇ ਮਹਾਰਾਜ ਜੀ ਕਹਿੰਦੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏ। ਜਿਹਦੇ ਘਰ ਦੇ ਵਿੱਚ ਇਹ ਗੁਰੂ ਨਾਨਕ ਸਾਹਿਬ ਜੀ ਦੀ ਅਮੋਲਕ ਦਾਤ ਕੀਰਤਨ ਆ ਗਿਆ ਨਾ, ਸੱਚੇ ਉਹਦੀਆਂ ਕੁਲਾਂ ਹੀ ਤਰ ਜਾਂਦੀਆਂ ਨੇ। ਮੈਂ ਤਾਂ ਬੇਨਤੀ ਕਰ ਰਿਹਾ, ਕਈ ਵਾਰ ਇਹ ਹੁੰਦਾ ਵੀ ਭਾਈ ਸਾਹਿਬ ਜੀ, ਤੁਸੀਂ ਪਤਾ ਨਹੀਂ ਆਪਣੇ ਬੱਚਿਆਂ ਨੂੰ ਸਿੱਖਿਆ ਦਵਾਉਂਦੇ ਹੋ ਕਿ ਨਹੀਂ। ਮੈਂ ਤਾਂ ਹਾਰਮੋਨੀਅਮ ਦੇ ਨਾਲ ਕੀਰਤਨ ਕਰਦਾ। ਮੈਂ ਕੋਸ਼ਿਸ਼ ਕੀਤੀ ਹੈ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਦੇ ਘਰ ਦੇ ਜਿਹੜੇ ਤੰਤੀ ਸਾਜ਼ ਬਖਸ਼ੇ ਹੋਏ ਨੇ ਨਾ, ਉਹਨਾਂ ਤੰਤੀ ਸਾਜ਼ਾਂ ਦੇ ਨਾਲ ਸਿੱਖਿਆ ਦਵਾ ਰਿਹਾ ਆਪਣੇ ਬੱਚਿਆਂ ਨੂੰ। ਯਤਨ ਕਰੀਏ।
ਕਿਉਂਕਿ ਆਹ ਭਾਵੇਂ ਸਾਡੇ ਵਾਸਤੇ ਇੱਕ ਸਹਾਇਕ ਹੈ, ਪਰ ਅਸਲ ਜਿਹੜਾ ਸਾਡਾ ਸਾਜ਼ ਹੈ, ਉਹ ਤੰਤੀ ਸਾਜ਼ ਨੇ। ਤੁਹਾਨੂੰ ਪਤਾ ਬਾਬੇ ਨਾਨਕ ਦੇ ਨਾਲ 54 ਸਾਲ ਬਾਬੇ ਮਰਦਾਨੇ ਨੇ ਰਬਾਬ ਵਜਾਈ ਹੈ ਤੇ ਜਿੱਥੇ ਜਾਂਦੇ ਸਨ, ਰਬਾਬ ਵਜਾ ਮਰਦਾਨਿਆ ਕਾਈ ਕਰਤਾਰ ਦੀ ਉਸਤਤ ਕਰੀਏ, ਬਾਣੀ ਆਈ ਹੈ। ਉਹ ਸਾਡੇ ਅਸਲ ਸਾਜ਼ ਨੇ। ਤੋ ਇਸੇ ਲਈ ਸਾਧ ਸੰਗਤ ਜੀਓ, ਕੋਸ਼ਿਸ਼ ਕਰੀਏ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਈਏ। ਘਰ ਘਰ ਅੰਦਰ ਧਰਮਸ਼ਾਲ, ਹੋਵੇ ਕੀਰਤਨ ਸਦਾ ਵਸੋਆ। ਆਓ ਜੀ। ਘਰ ਘਰ ਅੰਦਰ
ਧਰਮਸ਼ਾਲ,
ਹੋਵੇ ਕੀਰਤਨ
ਸਦਾ ਵਿਸੋਆ। ਹੋਵੇ ਕੀਰਤਨ ਸਦਾ ਵਿਸੋਆ।
ਹੋਵੇ ਕੀਰਤਨ ਸਦਾ ਵਿਸੋਆ, ਹੋਵੇ ਕੀਰਤਨ ਸਦਾ ਵਿਸੋਆ। ਜਿਥੈ ਬਾਬਾ ਪੈਰ ਧਰੈ,
ਜਿਥੈ ਬਾਬਾ ਪੈਰ
ਧਰੈ, ਜਿਥੈ ਬਾਬਾ ਪੈਰ ਧਰੈ, ਜਿਥੈ ਬਾਬਾ ਪੈਰ ਧਰੈ। ਪੂਜਾ ਆਸਣ ਥਾਪਣ ਸੋਆ, ਪੂਜਾ
ਆਸਣ ਥਾਪਣ ਸੋਆ।
ਜਿਥੈ ਬਾਬਾ ਪੈਰ ਧਰੈ,
ਜਿਥੈ ਬਾਬਾ ਪੈਰ ਧਰੈ, ਜਿਥੈ ਬਾਬਾ ਪੈਰ ਧਰੈ, ਜਿਥੈ ਬਾਬਾ ਪੈਰ ਧਰੈ।
ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ।
ਪ੍ਰਿਥਵੀ ਸੱਚਾ ਢੋਆ।
ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ।
ਨੌ ਖੰਡ ਪ੍ਰਿਥਵੀ ਸੱਚਾ ਢੋਆ।
ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਜਿਥੈ ਬਾਬਾ ਪੈਰ ਧਰੈ,
ਜਿਥੈ ਬਾਬਾ ਪੈਰ ਧਰੈ,
ਜਿਥੈ ਬਾਬਾ ਪੈਰ ਧਰੈ, ਜਿਥੈ ਬਾਬਾ ਪੈਰ ਧਰੈ। ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਜਿਥੈ ਬਾਬਾ ਪੈਰ ਧਰੈ, ਜਿਥੈ ਬਾਬਾ ਪੈਰ ਧਰੈ, ਜਿੱਥੈ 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 ਬਾਬਾ ਪੈਰ ਧਰੈ।
ਬੋਲੇ ਸੋ ਨਿਹਾਲ।
ਪੂਜਾ ਆਸਣ ਥਾਪਣ ਸੋਆ, ਪੂਜਾ
ਆਸਣ ਥਾਪਣ ਸੋਆ।
ਜੀ ਪੂਜਾ ਆਸਣ ਥਾਪਣ ਸੋਆ,
ਪੂਜਾ ਆਸਣ
ਥਾਪਣ ਸੋਆ, ਜਿੱਥੈ ਬਾਬਾ ਪੈਰ ਧਰੈ, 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 ਜਿੱਥੈ ਬਾਬਾ ਪੈਰ ਧਰੈ।
ਵਾਹਿਗੁਰੂ।
ਬਹੁਤ ਬਹੁਤ ਸ਼ੁਕਰਾਨਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਬਾਣੀ ਦਾ ਆਪ ਕੀਰਤਨ ਕਰਵਾਇਆ। ਸਤਿਗੁਰੂ ਜੀ ਦੀ ਬਾਣੀ ਦਾ ਕੀਰਤਨ ਕਰਦਿਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਜੀ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੜੇ ਪਿਆਰ ਵਾਲੇ ਹੋ ਆਪ ਸਾਰੀ ਸੰਗਤ, ਜਿਨ੍ਹਾਂ ਨੇ ਨਾਲ ਨਾਲ ਕੀਰਤਨ ਕੀਤਾ ਔਰ ਬੜਾ ਸਹਿਯੋਗ ਮਿਲਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਮੁੱਚੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਰੱਬ